ਅੱਜ ਹਲਕਾ ਸੁਜਾਨਪੁਰ ਦੇ ਵਿਸ਼ਨੂੰ ਨਗਰ ਦੇ ਲਮੀਨੀ 'ਚ ਜ਼ਿਲ੍ਹਾ ਪ੍ਰਧਾਨ ਹਲਕਾ ਇੰਚਾਰਜ਼ ਠਾਕੁਰ ਅਮਿਤ ਸਿੰਘ ਮੰਟੂ ਦੀ ਅਗਵਾਈ ਹੇਠ ਕਈ ਪਰਿਵਾਰ ਕਾਂਗਰਸ ਪਾਰਟੀ ਨੂੰ ਹਮੇਸ਼ਾ ਦੇ ਲਈ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਹਲਕਾ ਇੰਚਾਰਜ਼ ਠਾਕੁਰ ਅਮਿਤ ਸਿੰਘ ਮੰਟੂ ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਅੱਜ ਹਲਕਾ ਸੁਜਾਨਪੁਰ ਦੇ ਵਿਸ਼ਨੂੰ ਨਗਰ ਲਮੀਨੀ ਦੇ ਵਿੱਚ ਅੱਜ ਸਾਡੇ ਕਾਫੀ ਪਰਿਵਾਰ ਜਿਹੜੇ ਸਾਡੇ ਰਿਸਪੈਕਟਫੁਲੀ, ਉਹ ਅੱਜ ਆਪਣੀ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ, ਜਿਹਦੇ ਵਿੱਚ ਸਾਡੇ ਸਾਬਕਾ ਸਰਪੰਚ ਵੀ ਨੇ, ਪੰਚ ਵੀ ਨੇ, ਸਾਡੇ ਬਹੁਤ ਹੀ ਪਤਵੰਤੇ ਜਿਹੜੇ ਸਿਆਣੇ ਬਜ਼ੁਰਗ ਜਿਹੜੇ ਹਮੇਸ਼ਾ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਆਏ ਆ ਔਰ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣੇ ਆ। ਮੈਂ ਇਹਨਾਂ ਸਾਰੇ ਤਮਾਮ ਪਰਿਵਾਰਾਂ ਨੂੰ ਇਹ ਆਸ਼ਵਾਸਨ ਦਵਾਨਾ ਕਿ ਤੁਹਾਨੂੰ ਆਮ ਪਾਰਟੀ ਦੇ ਵਿੱਚ ਜਿਹੜਾ ਬਿਲਕੁਲ ਮਾਨ ਸਨਮਾਨ ਦਿੱਤਾ ਜਾਏਗਾ। ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਕੋਈ ਪਰੇਸ਼ਾਨੀ ਹੈ, ਦੁੱਖ ਤਕਲੀਫ ਹੈ, ਉਹਦਾ ਅਸੀਂ ਬੈਠ ਕੇ ਹੱਲ ਕਰਵਾਵਾਂਗੇ। ਸੋ ਮੈਂ ਅੱਜ ਇਹਨਾਂ ਦੇ ਆਮ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਲ ਹੋਣ ਤੇ ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਸਾਡੇ ਜਿਹੜੇ ਵੀ ਇੱਥੋਂ ਆਮ ਪਾਰਟੀ ਦੇ ਜਿਹੜੇ ਪਹਿਲੇ ਕਾਰਜਕਰਤਾ, ਉਹਨਾਂ ਨੂੰ ਵੀ ਵਧਾਈ ਦੇਣਾ। ਸਾਰੇ ਰਲ ਮਿਲ ਕੇ ਅਸੀਂ ਵਧੀਆ ਕੰਮ ਕਰਾਂਗੇ। ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਇੱਥੋਂ ਲਮੀਨੀ ਦਾ ਬੂਥ ਹੈ, ਇਹ ਠਾਠਾਂ ਮਾਰ ਕੇ ਬਾਹਰ ਆਏਗਾ ਔਰ ਤੁਸੀਂ ਦੇਖੋ, ਵੱਡੇ ਮਾਰਜਨ ਨਾਲ ਅਸੀਂ ਇਹ ਜਿੱਤ ਹਾਸਿਲ ਕਰਕੇ ਅਮਨ ਸ਼ੇਰ ਸਿੰਘ ਸ਼ੈਲੀ ਕਰਸੀ ਨੂੰ ਉੱਥੋਂ ਜਿਤਾ ਕੇ ਔਰ ਜਿਹੜੀ ਸੀਟ ਹੈ ਉਹਨਾਂ ਦੀ ਝੋਲੀ 'ਚ ਅਸੀਂ ਅਰਵਿੰਦ ਕੇਜਰੀਵਾਲ ਦੀ, ਸੀਐਮ ਭਗਵੰਤ ਮਾਨ ਦੀ ਝੋਲੀ 'ਚ ਪਾਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਜਿਹੜੇ 3 ਸਾਲ ਹੈ, ਉਹ ਡਟ ਕੇ ਸੇਵਾ ਕਰਾਂਗੇ ਔਰ ਇਸ ਲਮੀਨੀ ਦੇ ਵਿੱਚ ਜਿੰਨੀ ਵੱਧ ਤੋਂ ਵੱਧ ਡਿਵੈਲਪਮੈਂਟ ਹੋਏ ਅਸੀਂ ਕਰਵਾਵਾਂਗੇ।